ਗੁਰਬਾਣੀ ਸੰਵਾਦ ਵਿਦ ਭਾਈ ਜਸਬੀਰ ਸਿੰਘ ਅਤੇ ਕੈਨੇਡੀਅਨ ਸਿੱਖ ਸਟੱਡੀ ਸੈਂਟਰ ਦੇ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਡਾਕਟਰ ਜਗਜੀਤ ਸਿੰਘ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਦੋਨਾਂ ਚੈਨਲਾਂ ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਜਿਹੜੇ ਸਾਡੇ ਵਿੱਚ ਭਰਮ ਭੁਲੇਖੇ ਪਏ ਹੋਏ ਆ ਔਰ ਸਾਡੇ ਗੁਰਬਾਣੀ ਦੇ ਅਨੁਸਾਰ ਅਸੀਂ ਜੀਵਨ ਜੀਣ ਦੀ ਕੋਸ਼ਿਸ਼ ਕਰੀਏ ਔਰ ਆਪਣਾ ਜੀਵਨ ਸੁਚੱਜਾ ਤੇ ਗੁਣਾਤਮਕ ਬਣਾਉਣ ਦੀ ਕੋਸ਼ਿਸ਼ ਕਰੀਏ। ਅਸੀਂ ਸਾਰੇ ਦੇਖਣ ਵਾਲਿਆਂ ਨੂੰ ਪਲੀਜ਼ ਰਿਕੁਐਸਟ ਕਰਦੇ ਹਾਂ, ਇਹਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਤੇ ਹੋਰਾਂ ਨਾਲ ਕਮੈਂਟਸ ਵਿੱਚ ਜੇ ਕੋਈ ਕੁਐਸਚਨ ਹੋਣ ਤਾਂ ਜ਼ਰੂਰ ਪਾਇਆ ਕਰੋ। ਅਸੀਂ ਜਿਹੜੀ ਸੀਰੀਜ਼ ਚਲਾ ਰਹੇ ਹਾਂ, ਉਹ ਇਸ ਵੇਲੇ ਹੈ ਵਹਿਮ ਭਰਮ ਤੇ ਅੰਧ ਵਿਸ਼ਵਾਸ ਦੇ ਉੱਤੇ। ਇਹ ਪਲੇਲਿਸਟ ਵਿੱਚ ਸਾਡਾ ਸਾਥ ਦੇ ਰਹੇ ਆ ਭਾਈ ਸਾਹਿਬ ਭਾਈ ਜਸਬੀਰ ਸਿੰਘ ਜੀ। ਭਾਈ ਸਾਹਿਬ, ਤੁਹਾਡਾ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜਿੱਥੋਂ ਤੱਕ ਕਰ ਚੁੱਕੇ ਹਾਂ, ਕੁਝ ਕੁਐਸਚਨ ਵੀ ਸਾਨੂੰ ਆਏ ਆ। ਪਹਿਲਾ ਕੁਐਸਚਨ ਜਿਹੜਾ ਮੇਨ ਆਇਆ ਉਹ ਇਹ ਹੈ ਕਿ ਅੰਧ ਵਿਸ਼ਵਾਸ ਸ਼ੁਰੂ ਕਿੱਥੋਂ ਹੁੰਦਾ?
ਜੀ,
ਇਹ ਕਿੱਦਾਂ ਸਾਡੇ ਅੰਦਰ ਇਹ ਇੱਕ ਅੰਧ ਵਿਸ਼ਵਾਸ ਜਿਹੜਾ ਉਹ ਪੈਦਾ ਹੋ ਜਾਂਦਾ? ਇਹਦੇ ਬਾਰੇ ਪਹਿਲਾ ਕੁਐਸਚਨ ਹੈ ਕਿ ਅਸੀਂ ਸ਼ੁਰੂ ਕਿੱਦਾਂ ਕਰਦੇ ਹਾਂ?
ਹਾਂ, ਦੇਖੋ, ਜਦੋਂ ਆਪਾਂ ਇਹ ਸ਼ਬਦ ਵਰਤਦੇ ਹਾਂ ਕਿ ਅੰਧ ਵਿਸ਼ਵਾਸ ਸ਼ੁਰੂ ਕਿਸ ਤਰ੍ਹਾਂ ਹੁੰਦਾ, ਤਾਂ ਇਹਨੂੰ ਅਸੀਂ ਜਿਹਨੂੰ ਵਿਸ਼ਵਾਸ ਕਹਿੰਦੇ ਹਾਂ, ਉਹਦੇ ਨਾਲੋਂ ਅਸੀਂ ਅਲੱਗ ਕਰਕੇ ਨਹੀਂ ਵੇਖ ਸਕਦੇ।
ਹਾਂਜੀ, ਹਾਂ, ਟਰਸਟ, ਠੀਕ ਹੈ।
ਮਤਲਬ ਪਹਿਲੀ ਗੱਲ ਸਾਨੂੰ ਇਹ ਸਮਝਣ ਦੀ ਜ਼ਰੂਰਤ ਆ, ਕਿਉਂਕਿ ਬਚਪਨ ਤੋਂ ਹੀ ਜਿਹੜਾ ਇਹਦਾ ਮੁੱਢ ਬੱਝਣਾ ਸ਼ੁਰੂ ਹੋ ਜਾਂਦਾ।
ਠੀਕ।
ਆਪਾਂ ਸ਼ਾਇਦ ਪਹਿਲੇ ਐਪੀਸੋਡ ਵਿੱਚ ਗੱਲ ਕਰ ਚੁੱਕੇ ਹੋਏ ਹਾਂ ਕਿ ਜਿਹੜੇ ਵਿਸ਼ਵਾਸ ਆ, ਭਰੋਸਾ ਜਾਂ ਅੰਧ ਵਿਸ਼ਵਾਸ, ਇਹ ਸਾਨੂੰ ਮਾਪਿਆਂ ਤੋਂ, ਸੁਸਾਇਟੀ ਤੋਂ, ਸਾਡੀ ਜਿਹੜੀ ਵਿਦਿਅਕ ਪ੍ਰਣਾਲੀ ਹੈ ਉਹਦੇ ਤੋਂ, ਜੋ ਚੌਗਿਰਦਾ ਉਹਦੇ ਤੋਂ, ਮਤਲਬ ਸਾਰਿਆਂ ਦਾ ਜਿਹੜਾ ਇਹਦੇ ਵਿੱਚ ਯੋਗਦਾਨ ਹੁੰਦਾ।
ਹਾਂਜੀ ਸਾਰਿਆਂ ਤੋਂ, ਠੀਕ ਹੈ।
ਕਿਸੇ ਦਾ, ਹਾਂ, ਕਿਸੇ ਦਾ ਜਿਹੜਾ ਉਹ ਵਿਅਕਤੀਗਤ ਜਿਹੜਾ ਉਹ ਅਨੁਭਵ ਵੀ ਹੁੰਦਾ, ਜਿਹੜਾ ਸਹਿਜੇ ਸਹਿਜੇ ਜਿਹੜਾ ਉਹ ਸਮੂਹਕ ਰੂਪ ਵਿੱਚ ਫੈਲ ਜਾਂਦਾ। ਜਿਹੜੇ ਬਹੁਤ ਸਾਰੇ ਜਿਹੜੇ ਈਵਨ ਜਿਹੜੇ ਵਿਸ਼ਵਾਸ ਆ ਜਾਂ ਅੰਧ ਵਿਸ਼ਵਾਸ ਕਹਿ ਲਓ, ਉਹਨਾਂ ਪਿੱਛੇ ਜਿਹੜੇ ਆ ਉਹ ਕੋਈ ਨਾ ਕੋਈ ਵਿਅਕਤੀ ਖੜ੍ਹਾ।
ਠੀਕ ਹੈ।
ਜਿਹੜੀ ਸ਼ੁਰੂਆਤ ਹੋਈ, ਜਿੱਥੋਂ ਮੁੱਢ ਬੱਝਾ, ਫਿਰ ਸਹਿਜੇ ਸਹਿਜੇ ਕੀ ਆ ਕਿ ਉਹਦੇ ਨਾਲ ਦੂਜੇ ਸ਼ਾਮਲ ਹੁੰਦੇ ਗਏ, ਸਹਿਜੇ ਸਹਿਜੇ ਜਿਹੜਾ ਉਹ ਵਿਆਪਕ ਰੂਪ ਵਿੱਚ ਸਵੀਕਾਰ ਕੀਤਾ ਜਾਣ ਲੱਗ ਪਿਆ। ਤੋ ਇਸ ਲਈ ਅਸੀਂ ਜਦੋਂ ਅੰਧ ਵਿਸ਼ਵਾਸ ਦੀ ਗੱਲ ਕਰਦੇ ਹਾਂ, ਤਾਂ ਇਸ ਲਈ ਸਾਨੂੰ ਨਾਲ ਜਿਹੜਾ ਵਿਸ਼ਵਾਸ ਸ਼ਬਦ ਆ, ਉਹ ਨਾਲ ਜੋੜ ਕੇ ਹੀ ਦੇਖਣਾ ਪੈਣਾ। ਉਹ ਇਹਦੀ ਸ਼ੁਰੂਆਤ ਬਚਪਨ ਤੋਂ ਹੀ, ਜਾਂ ਇੰਝ ਆਖੀਏ ਕਿ ਜਨਮ ਤੋਂ ਹੀ ਇਹ ਸ਼ੁਰੂਆਤ ਜਿਹੜੀ ਆ, ਇਹ ਸ਼ੁਰੂ ਹੋ ਜਾਂਦੀ ਆ, ਮੁੱਢ ਬੱਝ ਜਾਂਦਾ। ਔਰ ਜਿਵੇਂ ਜਿਵੇਂ ਬੰਦਾ ਜੋ ਇਹਦਾ ਉਮਰ ਵੱਧਦੀ ਆ, ਵੱਡਾ ਹੁੰਦਾ, ਤਿਵੇਂ ਤਿਵੇਂ ਇਹਦਾ ਘੇਰਾ ਜਿਹੜਾ ਉਹ ਵਿਸ਼ਾਲ ਹੁੰਦਾ ਜਾਂਦਾ।
ਜੀ।
ਮੈਂ ਇਹਦੇ 'ਚ ਐਡ ਕਰ ਦਿੰਦਾ ਕਿ ਅਸੀਂ ਜਦੋਂ ਇੱਕ ਜਨਮ ਲੈਂਦੇ ਹਾਂ ਜਾਂ ਬਚਪਨ ਆਪਣੇ ਮਾਂ ਬਾਪ ਦੀ, ਮਾਂ ਦੀ ਗੋਦ ਵਿੱਚ ਹੁੰਦਾ, ਉਹ ਸਿਕਿਉਰਡ ਫੀਲ ਕਰਦਾ, ਉਹਦੀ ਸਿਕਿਉਰਿਟੀ ਆਪਣੇ ਆਪ ਨੂੰ ਜਿਹੜੀ ਹੈ, ਉਹਨੂੰ ਨਿੱਘ ਜਿਹੜਾ ਸਿਕਿਉਰਿਟੀ ਦਾ ਹੋ ਰਿਹਾ, ਉਹਦੇ ਵਿੱਚੋਂ ਉਹਨੂੰ ਆਪਣੇ ਪੇਰੈਂਟਸ ਤੇ ਵਿਸ਼ਵਾਸ ਪੈਦਾ ਹੋ ਜਾਂਦਾ। ਉਹੀ ਧਿਆਨ ਰੱਖਦੇ ਆ, ਉਹ ਵਿਸ਼ਵਾਸ ਇੱਕ ਸ਼ੁਰੂਆਤ ਹੋ ਜਾਂਦੀ ਹੈ ਜਿੱਥੋਂ ਵਿਸ਼ਵਾਸ ਦੀ। ਤੇ ਜਿਉਂ ਜਿਉਂ ਵੱਡਾ ਹੁੰਦਾ, ਤਿਉਂ ਤਿਉਂ ਸਮਾਜਿਕ ਰੂਪ ਵਿੱਚ ਜਿੱਦਾਂ ਕਿਹਾ ਕਿ ਕਰੰਸੀ ਤੇ ਵੀ ਵਿਸ਼ਵਾਸ ਹੋ ਜਾਂਦਾ, ਹੋਰ ਸਮਾਜ ਦੇ ਵਿੱਚ ਚੱਲਣ ਦੇ ਤਰੀਕਿਆਂ ਤੇ ਵੀ ਵਿਸ਼ਵਾਸ ਹੋ ਜਾਂਦਾ। ਤੇ ਜਿਉਂ ਵੱਡਾ ਹੁੰਦਾ, ਉਹਦੇ ਵਿੱਚ ਅਸੀਂ ਉਹ ਕੁਐਸਚਨ ਜਿਹੜੀ ਹੈ ਉਹ ਸ਼ੁਰੂ ਹੋ ਜਾਂਦੀ ਹੈ, ਜਿੱਥੇ ਜੇ ਉਹਦੇ ਕੁਐਸਚਨ ਸੈਟਿਸਫਾਈ ਹੁੰਦੇ ਰਹਿਣ ਤਾਂ ਉਹ ਵਿਸ਼ਵਾਸ ਹੋਰ ਪੱਕਾ ਹੁੰਦਾ ਜਾਂਦਾ, ਨਹੀਂ ਤਾਂ ਉਹ ਵਿਸ਼ਵਾਸ ਦੇ ਵਿੱਚ ਕੁਝ ਨਾ ਕੁਝ ਤਰੇੜਾਂ ਆ ਜਾਂਦੀਆਂ। ਸੋ ਇਹ ਜਿਹੜੀ ਜਸਟੀਫਿਕੇਸ਼ਨ ਹੈ ਤੇ ਕੀ ਜਿਹੜਾ ਸੱਚ ਹੈ ਉਸ ਤੇ ਹੁਣ ਵਿਸ਼ਵਾਸ ਜਿਹੜਾ ਕਰਨਾ, ਉਹਦੇ ਲਈ ਬੜਾ ਵੱਡਾ ਦੂਜਾ ਕੁਐਸਚਨ ਹੈ ਕਿ ਸੱਚ ਤੇ ਵਿਸ਼ਵਾਸ ਕਰਨ ਲਈ ਕੀ ਰੱਬ ਦਾ ਹੋਣਾ ਜ਼ਰੂਰੀ ਹੈ ਕਿ ਅਸੀਂ ਬਗੈਰ ਰੱਬ ਤੋਂ ਵੀ ਸੱਚ ਤੇ ਵਿਸ਼ਵਾਸ ਕਰ ਸਕਦੇ
ਹਾਂ, ਬੜਾ ਵਧੀਆ ਕੁਐਸਚਨ ਹੈ।
ਇੰਪੋਰਟੈਂਟ ਕੁਐਸਚਨ ਹੈ।
ਹਾਂ, ਦੇਖੋ, ਇਹਦੇ ਲਈ ਸਾਨੂੰ ਥੋੜ੍ਹਾ ਗੰਭੀਰਤਾ ਨਾਲ ਸੋਚਣ ਵਿਚਾਰਨ ਦੀ ਲੋੜ ਆ।
ਹਾਂਜੀ।
ਧਿਆਨ ਰਹੇ ਕਿ ਇੱਥੇ ਅਸੀਂ ਜਿਹੜਾ ਜੋ ਵਿਸ਼ਵਾਸ ਦੀ ਗੱਲ ਕਰ ਰਹੇ ਹਾਂ ਜਾਂ ਅੰਧ ਵਿਸ਼ਵਾਸ ਦੀ, ਜਿਹੜੇ ਲੋਕ ਰੱਬ ਵਿੱਚ ਵਿਸ਼ਵਾਸ ਕਰਦੇ ਆ, ਜਿਵੇਂ ਆਪਾਂ ਰੱਬ ਵਿੱਚ ਵਿਸ਼ਵਾਸ ਕਰਦੇ ਹਾਂ, ਜਿਹੜੇ ਲੋਕ ਨਹੀਂ ਕਰਦੇ, ਉਹ ਸਾਨੂੰ ਅੰਧ ਵਿਸ਼ਵਾਸੀ ਕਹਿੰਦੇ ਆ।
ਹਾਂਜੀ। ਠੀਕ ਹੈ।
ਅਸੀਂ ਲੋਕ ਜਿਹੜੇ ਆ, ਜੇ ਰੱਬ ਵਿੱਚ ਵਿਸ਼ਵਾਸ ਕਰਦੇ ਆ, ਅਸੀਂ ਜਿਹੜੇ ਨਹੀਂ ਕਰਦੇ, ਉਹਨਾਂ ਨੂੰ ਅਸੀਂ ਕਹਿੰਦੇ ਆ ਕਿ ਇਹ ਜਿਹੜੇ ਅਗਿਆਨੀ ਆ, ਬੇਸਮਝ ਆ।
ਠੀਕ।
ਇੱਕ ਜਿਹੜਾ ਇੱਕ ਪਹਿਲੂ ਇਹ ਆ।
ਪਹਿਲੂ ਇਹ।
ਅਸੀਂ ਇੱਥੇ ਇਸ ਪਹਿਲੂ ਦੀ ਚਰਚਾ ਨਹੀਂ ਕਰ ਰਹੇ।
ਠੀਕ।
ਤੁਸੀਂ ਜਿਹੜਾ ਸਵਾਲ ਉਠਾਇਆ ਕਿ ਕੀ ਇਸ ਤੋਂ ਬਿਨਾਂ ਵੀ ਹੋ ਸਕਦਾ, ਇੱਥੇ ਆਪਾਂ ਥੋੜ੍ਹਾ ਜਿਹਾ ਕਿਹੜਾ ਬੜਾ ਇੱਕ ਸੰਕੀਰਨ ਭਾਵ ਲੈ ਰਹੇ ਹਾਂ ਇਹਦਾ, ਕਿਉਂਕਿ ਉਹਦਾ ਬੜਾ ਵਿਸ਼ਾਲ ਜਿਹੜਾ ਆਪਣੇ ਆਪ ਵਿੱਚ ਇਹ ਸ਼ਬਦ ਆ ਕਿ ਇਹਦੇ 'ਚ ਬਹੁਤ ਕੁਝ ਇਸ ਘੇਰੇ ਦੇ ਘੇਰੇ, ਆਪਣੇ ਘੇਰੇ 'ਚ ਸਮੋ ਲੈਂਦਾ, ਇਹਦੇ ਵਿੱਚ ਸਮਾਇਆ ਹੋਇਆ, ਸਮੇਟਦਾ ਵਿੱਚ।
ਹਾਂਜੀ।
ਪਰ ਇੱਥੇ ਆਪਾਂ ਇੱਕ ਖਾਸ ਜਿਹੜੀ ਉਹ ਦਿਸ਼ਾ ਵੱਲ ਤੁਰਦੇ ਹੋਏ ਇਹਦੀ ਗੱਲ ਕਰਨ ਲੱਗੇ ਹਾਂ।
ਠੀਕ ਹੈ।
ਸਾਡੇ ਦੇਖੋ ਪ੍ਰਤੱਖ ਉਦਾਹਰਨ ਆ ਸਾਡੇ ਵਿੱਚ ਬੁੱਧਿਜ਼ਮ ਆ, ਜੈਨਿਜ਼ਮ ਆ।
ਹਾਂਜੀ।
ਬੜੇ ਪੁਰਾਣੇ ਧਰਮ ਆ, ਨਵੇਂ ਧਰਮ ਨਹੀਂ, ਪੁਰਾਣੇ ਧਰਮ ਆ।
ਠੀਕ ਹੈ।
ਔਰ ਜੈਨਿਜ਼ਮ ਦੀ ਜਿਹੜੀ ਸਾਧਨਾ ਹੈਗੀ ਆ, ਜਿਹੜੀ ਉਹ ਤਪੱਸਿਆ ਜਾਂ ਉਹਨਾਂ ਦੇ ਤਪ ਆ, ਜਿਸ ਤਰ੍ਹਾਂ ਉਹ ਜ਼ਿੰਦਗੀ ਬਸਰ ਕਰਦੇ ਆ, ਜਿਹੜੇ ਜਦੋਂ ਸਹੀ ਅਰਥਾਂ ਵਿੱਚ ਉਹ ਜੈਨਿਜ਼ਮ ਨੂੰ ਪ੍ਰੈਕਟੀਕਲੀ ਅਪਣਾਉਂਦੇ ਆ, ਉਹਨਾਂ ਦੇ ਸਾਧੂ ਜਾਂ ਮਹਾਤਮਾ ਜਿਹੜੇ ਆ, ਉਹ ਦੂਜਿਆਂ ਨਾਲੋਂ ਕਿਤੇ ਜ਼ਿਆਦਾ ਉਹ ਕਠਿਨ ਆ।
ਬੁੱਧਿਜ਼ਮ ਜਿਹੜਾ ਉਹ ਮੈਡੀਟੇਸ਼ਨ ਦਾ ਆਪਣਾ ਇੱਕ ਵਿਸ਼ੇਸ਼ ਥਾਂ, ਪਰ ਸ਼ਾਇਦ ਸਾਡੇ ਜਿਹੜੇ ਦਰਸ਼ਕ ਆ, ਬਹੁਤਿਆਂ ਨੂੰ ਸ਼ਾਇਦ ਪਤਾ ਹੋਊਗਾ, ਹੋ ਸਕਦਾ ਕਈਆਂ ਨੂੰ ਨਾ ਪਤਾ ਹੋਵੇ ਕਿ ਇਹ ਦੋਨੋਂ ਜਿਹੜੇ ਪ੍ਰਾਚੀਨ ਧਰਮ ਆ, ਇਹ ਰੱਬ ਵਿੱਚ ਵਿਸ਼ਵਾਸ ਨਹੀਂ ਕਰਦੇ। ਨਾ ਬੁੱਧਿਜ਼ਮ ਰੱਬ ਨੂੰ ਮੰਨਦਾ, ਨਾ ਜੈਨਿਜ਼ਮ ਮੰਨਦਾ। ਬੁੱਧਿਜ਼ਮ ਤਾਂ ਜਿਹੜਾ ਆਤਮਾ ਨੂੰ ਵੀ ਨਹੀਂ ਮੰਨਦਾ।
ਠੀਕ ਹੈ।
ਹਾਂ, ਜੈਨਿਜ਼ਮ ਦਾ ਵਿਸ਼ਵਾਸ ਜਿਹੜਾ ਇਹਨਾਂ ਨੂੰ ਉੱਥੇ ਵੱਖਰਾ, ਪਰ ਬਾਕੀ ਸਭ ਕੁਝ ਜੋ ਆਮ ਧਰਮਾਂ ਵਿੱਚ ਹੁੰਦਾ, ਜਿਹੜੇ ਰੱਬ ਵਿੱਚ ਵਿਸ਼ਵਾਸ ਕਰਦੇ ਆ, ਉਹ ਸਭ ਕੁਝ ਇਹ ਕਰਦੇ ਆ, ਪਰ ਇਹਨਾਂ ਦੇ ਵਿਸ਼ਵਾਸ ਦਾ ਜਿਹੜਾ ਧੁਰਾ, ਉਹ ਰੱਬ ਨਹੀਂ। ਤੋ ਇਸ ਲਈ ਆਪਾਂ ਕਹਿ ਸਕਦੇ ਹਾਂ ਇਸ ਤੁਹਾਡੇ ਸਵਾਲ ਦੇ ਉੱਤਰ ਵਿੱਚ ਕਿ ਇਹ ਕੁਝ ਕਰਨ ਲਈ ਇਹਦਾ ਜਿਹੜਾ ਰੱਬ ਦਾ ਇਹਦੇ ਨਾਲ ਕੋਈ ਸਰੋਕਾਰ ਨਹੀਂ। ਇਹ ਸਰੋਕਾਰ ਹੁੰਦਾ ਤਾਂ ਘੱਟੋ ਘੱਟ ਇਹ ਦੋ ਜਿਹੜੇ ਪ੍ਰਾਚੀਨ ਧਰਮ ਆ, ਇਹ ਅੱਜ ਸਾਨੂੰ ਇਸ ਧਰਤੀ ਦੇ ਪਲੇਟਫਾਰਮ ਤੇ ਦਿਖਾਈ ਨਾ ਦਿੰਦੇ। ਇਹ ਜਿਹੋ ਜਿਹੀਆਂ ਸਾਧਨਾ ਕਰਦੇ ਆ ਧਰਮ ਵਿੱਚ, ਧਾਰਮਿਕ ਰਹੁ ਰੀਤਾਂ ਵਿੱਚ, ਜਾਂ ਜਿਸ ਤਰ੍ਹਾਂ ਨਾਲ ਉਹਨਾਂ ਦਾ ਆਪਣਾ ਇੱਕ ਜਿਹੜਾ ਉਹ ਵਿਸ਼ਵਾਸ ਆ, ਉਸ ਤਰ੍ਹਾਂ ਦਾ ਸਾਨੂੰ ਦੇਖਣ ਨੂੰ ਨਾ ਮਿਲਦਾ। ਤੇ ਇਸ ਲਈ ਇੱਥੇ ਸਵਾਲ ਇਹ ਨਹੀਂ ਕਿ ਰੱਬ ਵਿੱਚ ਕੋਈ ਵਿਸ਼ਵਾਸ ਕਰ ਰਿਹਾ ਜਾਂ ਨਹੀਂ ਕਰ ਰਿਹਾ। ਇਹ ਜਿਹੜੇ ਦੋ ਸਾਡੇ ਸਾਹਮਣੇ ਪ੍ਰਤੱਖ ਉਦਾਹਰਣਾਂ, ਜਿਹੜੇ ਚਾਰਵਾਕ ਆ, ਜਿਹੜਾ ਇਹ ਵੀ ਬੜਾ ਪ੍ਰਾਚੀਨ ਜਿਹੜਾ ਖਿਆਲ ਆ, ਖੈਰ ਉਹ ਚੂੰਕਿ ਉਹਦੀ ਵੱਖਰੀ ਵੱਖਰੀ ਸੋਚ ਸੀ, ਇਸ ਲਈ ਕਈਆਂ ਦੀ ਇਹ ਧਾਰਨਾ ਕਿ ਅਸਲ ਵਿੱਚ ਉਹਨਾਂ ਨੇ ਸੱਚ ਨੂੰ ਪ੍ਰਚਾਰਿਆ, ਪਰ ਜਿਹੜੇ ਕਰਮਕਾਂਡੀ ਲੋਕ ਸੀ, ਉਹਨਾਂ ਲੋਕਾਂ ਨੇ ਉਹਨਾਂ ਦੀਆਂ ਸਾਰੀਆਂ ਜਿਹੜੀਆਂ ਪੁਸਤਕਾਂ, ਜੋ ਵੀ ਲਿਟਰੇਚਰ ਸੀ, ਉਹ ਤਬਾਹ ਕਰ ਦਿੱਤਾ। ਇਸ ਲਈ ਉਹਨਾਂ ਦੀ ਅਸਲ ਵਿੱਚ ਕੀ ਸੋਚ ਸੀ, ਕੀ ਉਹਨਾਂ ਦੀ ਮਨੌਤ ਸੀ, ਕਿਹੋ ਜਿਹੀ ਜ਼ਿੰਦਗੀ ਜੀਉਣ ਵਿੱਚ ਉਹ ਵਿਸ਼ਵਾਸ ਰੱਖਦੇ ਸੀ, ਉਹ ਸਾਡੇ ਤੱਕ ਨਹੀਂ ਅਪੜਿਆ। ਜੋ ਚਾਰਵਾਕ ਬਾਰੇ ਅਸੀਂ ਜਾਣਦੇ ਹਾਂ, ਉਹ ਉਹਨਾਂ ਦਾ ਨਹੀਂ ਬਲਕਿ ਵਿਰੋਧੀਆਂ ਨੇ ਜੋ ਉਹਨਾਂ ਬਾਰੇ ਲਿਖਿਆ, ਉਹ ਸਾਡੇ ਤੱਕ ਅਪੜਿਆ। ਪਰ ਜਿਹੜਾ ਜੈਨਿਜ਼ਮ ਤੇ ਬੁੱਧਿਜ਼ਮ ਆ, ਇਹ ਤਾਂ ਅੱਜ ਵੀ ਮੌਜੂਦ ਆ, ਉਹ ਬੜੀ ਤੇਜ਼ੀ ਨਾਲ ਜਿਹੜਾ ਬੁੱਧਿਜ਼ਮ ਜਿਹੜਾ ਉਹ ਫੈਲ ਰਿਹਾ, ਵਿਦੇਸ਼ਾਂ ਵਿੱਚ ਵੀ ਫੈਲ ਰਿਹਾ।
ਠੀਕ ਹੈ।
ਜੀ।
ਸੋ ਇਹ ਬੇਸਿਕਲੀ ਹੋ ਗਿਆ, ਬਟ ਹੁਣ ਅਗਲਾ ਕੁਐਸਚਨ ਇਹ ਇੱਥੋਂ ਹੀ ਵਿੱਚੋਂ ਹੀ ਨਿਕਲਦਾ ਕਿ ਜਦੋਂ ਅਸੀਂ ਗੁਰਬਾਣੀ ਵਿੱਚ ਵਿਸ਼ਵਾਸ ਤੇ ਅੰਧ ਵਿਸ਼ਵਾਸ ਤੇ ਸ਼ਰਧਾ, ਜਿਹੜਾ ਸ਼ਰਧਾ ਕੁਐਸਚਨ ਹੈ, ਜਿਹੜਾ ਉਹ ਸ਼ਰਧਾ ਰੱਖਣੀ ਹੈ, ਤੇ ਜੇ ਸ਼ਰਧਾ ਰੱਖਣੀ ਹੈ ਤੇ ਫਿਰ ਕੁਐਸਚਨ ਨਹੀਂ ਕਰਨਾ। ਕਈ ਵਾਰੀ ਸਾਨੂੰ ਇਹ ਆਮ ਆਉਂਦਾ, ਤੂੰ ਜੇ ਸ਼ਰਧਾ ਹੈ ਤਾਂ ਫਿਰ ਕੁਐਸਚਨ ਕਾਹਦਾ? ਤੇ ਅੰਧ ਵਿਸ਼ਵਾਸ ਦਾ ਤੇ ਵਿਸ਼ਵਾਸ ਦਾ ਫਰਕ ਹੀ ਹੈ ਕਿ ਜਿਹੜਾ ਕੁਐਸਚਨ ਹੋ ਸਕੇ।
ਤੇ ਇਹ ਵਿੱਚ ਸ਼ਰਧਾ ਜਿਹੜਾ ਵਰਡ ਆ ਗਿਆ, ਜਿਹੜਾ ਕਹਿੰਦਾ ਕਿ ਬਈ ਅਨਕੁਐਸਚਨੇਬਲ ਹੋ ਗਈ ਗੱਲ, ਇਹ ਕੀ ਗੱਲ ਬਣ ਗਈ ਵਿੱਚ? ਇੱਕ ਸ਼ਰਧਾ ਗੁਰਬਾਣੀ 'ਚ ਵੀ ਆਇਆ ਜੀ, ਬੜੀ ਵਾਰੀ ਸ਼ਬਦ ਇਹ ਆਇਆ ਸਾਡੇ ਕੋਲ, ਤੇ ਇਹ ਕਿਸ ਕੰਟੈਕਸਟ ਵਿੱਚ ਆ ਰਿਹਾ ਫਿਰ?
ਹਾਂ, ਥੋੜ੍ਹਾ ਜਿਹਾ ਆਪਾਂ ਇਹ ਵੀ ਦੇਖ ਲਈਏ ਕਿ ਸ਼ਰਧਾ ਸ਼ਬਦ ਬਿਲਕੁਲ ਗੁਰਬਾਣੀ ਵਿੱਚ ਇੱਕ ਤੋਂ ਵੱਧ ਵਾਰ ਆਇਆ ਹੋਇਆ। ਹਾਂਜੀ। ਪਰ ਇਹ ਕੇਵਲ ਇੱਕੋ ਅਰਥ ਵਿੱਚ ਨਹੀਂ ਆਇਆ। ਓਕੇ। ਜਿੱਦਾਂ ਸੋਹਲੇ ਦੀ ਬਾਣੀ ਪੜ੍ਹਦਾ ਸ਼ਰਧਾ ਸ਼ਬਦ ਵਰਤਿਆ ਹੋਇਆ। ਹਾਂਜੀ। ਪਰ ਸ਼ਰਧਾ ਤੋਂ ਭਾਵ ਉੱਥੇ ਜੋ ਅਸੀਂ ਆਪ ਮੰਨਦੇ ਹਾਂ ਉਸ ਤੋਂ ਨਹੀਂ।
ਠੀਕ ਹੈ।
ਸ਼ਰਧਾ ਤੋਂ ਭਾਵ ਇੱਛਾ ਵੀ ਆ, ਜੋ ਅਸੀਂ ਆਮ ਭਰੋਸਾ ਵੀ ਆ, ਵਿਸ਼ਵਾਸ, ਯਕੀਨ, ਪ੍ਰਤੀਤੀ, ਬਹੁਤ ਸਾਰੇ ਸ਼ਬਦਾਂ ਅਰਥਾਂ ਵਿੱਚ ਇਹ ਸ਼ਬਦ ਜਿਹੜਾ ਵਰਤਿਆ ਹੋਇਆ। ਪਰ ਸ਼ਰਧਾ ਦਾ ਇੱਕ ਅਰਥ ਇਹ ਵੀ ਆ, ਈਵਨ ਤੁਸੀਂ ਜੇ ਮਹਾਨ ਕੋਸ਼ ਦੇਖੋਗੇ ਤਾਂ ਸ਼ਰਧਾ ਦਾ ਇੱਥੇ ਅਰਥ ਕੀਤਾ ਭਰੋਸਾ ਕੀਤਾ ਹੋਇਆ, ਯਕੀਨ ਕੀਤਾ ਹੋਇਆ, ਨਿਸ਼ਚਾ ਕੀਤਾ ਹੋਇਆ। ਪਰ ਦੂਜਾ ਜਿਹੜਾ ਅਰਥ ਉਹਨਾਂ ਨੇ ਕੀਤਾ ਹੋਇਆ ਕਿ ਸੱਤ ਦਾ ਧਾਰਨ ਦਾ ਨਾਉ ਸ਼ਰਧਾ। ਪਰ ਇਹ ਜਿਹੜਾ ਸ਼ਰਧਾ ਦਾ ਪੱਖ ਆ, ਇਹ ਜ਼ਿਆਦਾਤਰ ਨਜ਼ਰਅੰਦਾਜ਼ ਕੀਤਾ ਹੋਇਆ। ਇਸ ਲਈ ਸ਼ਰਧਾ ਤੋਂ ਅਸੀਂ ਆਮ ਜਿਹੜਾ ਉਹ ਬਲਾਈਂਡ ਫੇਥ ਤੋਂ ਲੈ ਲੈਂਦੇ ਹਾਂ, ਅੰਧ ਵਿਸ਼ਵਾਸ ਤੋਂ ਲੈ ਲੈਂਦੇ ਹਾਂ।
ਜਦ ਕਿ ਹੈ ਨਹੀਂ।
ਪਰ ਨਹੀਂ, ਸ਼ਰਧਾ ਦਾ ਭਾਵ ਜਿਹੜਾ ਅਸਲ ਵਿੱਚ ਉਹ ਅੰਧ ਵਿਸ਼ਵਾਸ ਨਹੀਂ।
ਨਹੀਂ।
ਉਹ ਭਾਵ ਆ ਜੋ ਤੁਹਾਡੇ ਅਨੁਭਵ ਵਿੱਚੋਂ ਨਿਕਲਦਾ।
ਠੀਕ।
ਇਹ ਠੀਕ ਆ ਕਿ ਅਸੀਂ ਜਿਹੜਾ ਸ਼ਾਇਦ ਪਹਿਲੇ ਐਪੀਸੋਡ 'ਚ ਗੱਲ ਕੀਤੀ ਸੀ, ਸਾਨੂੰ ਸਵਾਲ ਵੀ ਆਇਆ ਸੀਗਾ ਕਿ ਅਸੀਂ ਸ਼ਬਦ ਵਰਤਿਆ ਕਿ ਬਲਾਈਂਡ ਫੇਥ ਚਾਹੀਦਾ, ਪਰ ਸ਼ਰਤ ਇਹ ਆ ਕਿ ਜਿਹਦੇ ਉੱਤੇ ਸਾਨੂੰ ਬਲਾਈਂਡ ਫੇਥ ਆ, ਉਹ ਬਲਾਈਂਡ ਨਾ ਹੋਵੇ। ਉਹ ਅਸੀਂ ਇਸ ਸੈਂਸ ਵਿੱਚ ਹੀ ਵਰਤਿਆ ਸੀਗਾ ਕਿ ਦੇਖੋ, ਪਹਿਲਾ ਜਿਹੜਾ ਸਟੈਪ ਆ, ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਉਹ ਸ਼ਰਧਾ ਤੋਂ ਹੀ ਉਪਜਦਾ, ਪੈਦਾ ਹੁੰਦਾ। ਪਰ ਸ਼ਰਧਾ ਉਦੋਂ ਤੱਕ ਮੁਕੰਮਲ ਨਹੀਂ ਹੁੰਦੀ ਜਿੰਨਾ ਚਿਰ ਅਸੀਂ ਉਹਨੂੰ ਪ੍ਰੈਕਟੀਕਲੀ ਅਸੀਂ ਉਸ ਰਸਤੇ ਤੇ ਤੁਰ ਕੇ ਖੁਦ ਮਹਿਸੂਸ ਨਹੀਂ ਕਰਦੇ, ਸਾਨੂੰ ਨਿੱਜੀ ਜਿਹੜਾ ਉਹ ਅਨੁਭਵ ਨਹੀਂ ਹੁੰਦਾ। ਸ਼ਰਧਾ ਜਿਹੜੀ ਆ, ਇਹ ਸ਼ਰਧਾ ਦਾ ਜਿਹੜਾ ਸਿਖਰ ਆ, ਜਿਸ ਸ਼ਰਧਾ ਨੂੰ ਗੁਰੂ ਗ੍ਰੰਥ ਸਾਹਿਬ ਵਿੱਚ ਸਲਾਹਿਆ ਗਿਆ, ਉਹ ਸ਼ਰਧਾ ਹੈਗੀ ਆ ਜਿਹੜੀ ਕਿ ਮਨੁੱਖ, ਉਦਾਹਰਨ ਵਜੋਂ ਅਸੀਂ ਗੁਰਬਾਣੀ ਪੜ੍ਹਦੇ ਹਾਂ, ਪਹਿਲਾ ਸਟੈਪ ਆ ਕਿ ਸਾਨੂੰ ਗੁਰਬਾਣੀ ਉੱਤੇ ਸ਼ਰਧਾ, ਪਰ ਇਹ ਸ਼ਰਧਾ ਮੁਕੰਮਲ ਨਹੀਂ ਹੁੰਦੀ ਓਨਾ ਚਿਰ ਜਿੰਨਾ ਚਿਰ ਅਸੀਂ ਗੁਰਬਾਣੀ ਵਿੱਚ ਜੋ ਆਖਿਆ ਉਹਨੂੰ ਮੰਨ ਕੇ ਅਸੀਂ ਖੁਦ ਉਸ ਚੀਜ਼ ਨੂੰ ਮਹਿਸੂਸ ਨਹੀਂ ਕਰਦੇ, ਅਨੁਭਵ ਨਹੀਂ ਕਰਦੇ।
ਜੇ ਅਸੀਂ ਕੇਵਲ ਮੰਨ ਲਿਆ ਪਰ ਉਹ ਰਸਤਾ ਅਪਣਾਇਆ ਨਹੀਂ, ਤਾਂ ਉਸ ਸ਼ਰਧਾ ਦਾ ਕੋਈ ਅਰਥ ਨਹੀਂ।
ਬਿਲਕੁਲ, ਮੈਂ ਇਹਦੇ 'ਚ ਥੋੜ੍ਹਾ ਰੋਕ ਕੇ ਦੁਨਿਆਵੀ ਐਗਜ਼ਾਮਪਲ ਲੈ ਲੈਂਦਾ।
ਜੀ।
ਜਿੱਦਾਂ ਅਸੀਂ ਟੀਚਰ ਤੇ ਸ਼ਰਧਾ ਰੱਖਦੇ ਹਾਂ ਤੇ ਉਹ ਪਹਾੜੇ ਸਿਖਾ ਦਿੰਦਾ, ਅਸੀਂ ਘੋਟਾ ਲਾਈ ਜਾਂਦੇ ਹਾਂ, ਪਹਾੜੇ ਸਿੱਖ ਲੈਂਦੇ ਹਾਂ, ਪਰ ਸਾਨੂੰ ਐਕਚੁਅਲ ਮਲਟੀਪਲੀਕੇਸ਼ਨ ਦਾ ਬਿਲਕੁਲ ਸਮਝ ਨਹੀਂ ਆਉਂਦੀ। ਉਹ ਸ਼ਰਧਾ ਨਾਲ ਅਸੀਂ ਪਹਾੜੇ ਤਾਂ ਸਿੱਖ ਲਏ, ਉਹਨੂੰ ਕੁਐਸਚਨ ਵੀ ਨਹੀਂ ਕਰਦੇ ਟੀਚਰ ਨੂੰ, ਕਿਉਂਕਿ ਅਸੀਂ ਸਿੱਧਾ ਹੀ ਸਿੱਖਦੇ ਹਾਂ। ਪਰ ਜਿਉਂ ਜਿਉਂ ਅਸੀਂ ਵੱਡੇ ਹੁੰਦੇ ਹਾਂ, ਅਸੀਂ ਉਹਨੂੰ ਅਨੁਭਵ ਕਰਦੇ ਹਾਂ ਕਿ ਉਹ ਮਲਟੀਪਲੀਕੇਸ਼ਨ ਕਿੱਦਾਂ ਸੀ, ਤੇ ਫਿਰ ਉਹਨੂੰ ਅਸੀਂ 100% ਜਦੋਂ ਅਸੀਂ ਆਪਣੇ ਤੇ ਸੈਟਿਸਫਾਈ ਹੋ ਜਾਂਦੇ ਹਾਂ, ਤੇ ਉਹ ਸਾਡਾ ਜਿਹੜਾ ਵਿਸ਼ਵਾਸ ਹੈ ਤੇ ਸ਼ਰਧਾ ਹੋਰ ਪੱਕੀ ਹੋ ਜਾਂਦੀ ਹੈ ਉਹਦੇ ਬਾਰੇ।
ਹਾਂ, ਦੇਖੋ, ਆਪਾਂ ਹੋਰ ਉਦਾਹਰਨ ਲੈ ਲੈਂਦੇ ਹਾਂ, ਸਮਝ ਲਓ ਜਿਸ ਤਰ੍ਹਾਂ ਅਲਬਰਟ ਆਇਨਸਟੀਨ ਆ।
ਹਾਂਜੀ।
ਉਹਨੇ ਸਪੇਕਤਾ ਦਾ ਸਿਧਾਂਤ ਜਿਹੜਾ ਉਹ ਉਹਨੇ
ਰਿਲੇਟਿਵਿਟੀ ਦਾ, ਠੀਕ ਹੈ।
ਉਹਨੇ ਬੜੀ ਮਿਹਨਤ ਕੀਤੀ ਔਰ ਕਈ ਚਿਰ ਉਹ ਲੱਗਾ ਰਿਹਾ। ਹੁਣ ਕੋਈ ਵਿਅਕਤੀ ਜਿਹੜਾ ਉਹ ਆਇਨਸਟੀਨ ਉੱਤੇ ਵਿਸ਼ਵਾਸ ਰੱਖਦਾ, ਕੋਈ ਕਾਲਜ, ਯੂਨੀਵਰਸਿਟੀ ਇਹ ਨਹੀਂ ਕਹਿੰਦੀ ਕਿ ਤੁਸੀਂ ਬਸ ਵਿਸ਼ਵਾਸ ਰੱਖ ਲਓ ਤੇ ਬਸ ਤੁਹਾਨੂੰ ਸਮਝ ਲੱਗ ਜੂਗੀ, ਜਾਂ ਤੁਸੀਂ ਜੋ ਇਹਦਾ ਲਾਭ ਆ, ਲਾਭ ਉਠਾ ਸਕੋਗੇ।
ਮੈਂ ਥੋੜ੍ਹਾ ਜਿਹਾ ਇਸ ਤੋਂ ਪਹਿਲਾਂ ਚੱਲ ਪੈਂਦਾ।
ਜੀ, ਜੀ, ਜੀ।
ਈਵਨ ਆਇਨਸਟਾਈਨ ਤੋਂ ਪਹਿਲਾਂ ਨਿਊਟਨ ਨੇ ਜਦੋਂ ਦਿੱਤੀ ਥਿਊਰੀ ਆਪਣੀ, ਤੇ ਆਇਨਸਟਾਈਨ ਤੱਕ ਉਹ ਬਲੀਵ ਹੁੰਦੀ ਗਈ ਆ। ਆਇਨਸਟਾਈਨ ਨੇ ਉਹਨੂੰ ਕੁਐਸਚਨ ਕੀਤਾ ਔਰ ਆਇਨਸਟਾਈਨ ਨੇ ਉਹਦੀ ਥਿਊਰੀ ਆਫ ਰਿਲੇਟਿਵਿਟੀ ਅੱਗੋਂ ਕਨਵਰਟ ਕੀਤੀ।
ਜੀ।
ਤੇ ਹੁਣ ਫਿਰ ਅੱਗੇ ਜਿਹੜਾ ਹੈ, ਮਤਲਬ ਇਹਦਾ ਮਤਲਬ ਉੱਥੋਂ ਤੱਕ ਵਿਸ਼ਵਾਸ ਲੋਕਾਂ ਦਾ ਰਿਹਾ, ਫਿਰ ਅੱਗੋਂ
ਜਾਂ ਇਹ ਵਿਸ਼ਵਾਸ ਦਾ ਇੱਕ ਪੱਖ ਆ। ਹਾਂ। ਆਪਾਂ ਖੈਰ ਦੂਜੇ ਪੱਖ ਤੋਂ ਗੱਲ ਕਰ ਰਹੇ ਹਾਂ। ਹਾਂਜੀ। ਕਿ ਆਪਾਂ ਸਿਰਫ ਵਿਸ਼ਵਾਸ ਦੀ ਗੱਲ ਕਰ ਰਹੇ ਸੀਗੇ, ਇਸ ਲਈ ਉਹ ਉਦਾਹਰਨ ਵਜੋਂ ਆਪਾਂ ਆਇਨਸਟਾਈਨ ਦੀ ਗੱਲ ਕਰ ਰਹੇ ਹਾਂ।
ਠੀਕ ਹੈ।
ਕਿ ਵਿਸ਼ਵਾਸ ਰੱਖਣ ਨਾਲ ਕੁਝ ਨਹੀਂ ਹੋਊਗਾ।
ਰਾਈਟ।
ਜੇ ਅਸੀਂ ਸੱਚਮੁੱਚ ਉਸ ਤੋਂ ਸਮਝ ਕੇ ਉਹਦਾ ਲਾਭ ਉਠਾਉਣਾ ਚਾਹੁੰਦੇ ਹਾਂ, ਤਾਂ ਸਾਨੂੰ ਜਿਹੜਾ ਉਹਨੂੰ ਸਮਝ ਕੇ ਲਾਗੂ ਕਰਨਾ ਪਊਗਾ।
ਅਪਲਾਈ ਕਰਨਾ ਪਏਗਾ।
ਜੇ ਅਸੀਂ ਅਪਲਾਈ ਨਹੀਂ ਕਰਦੇ, ਤਾਂ ਕੇਵਲ ਆਇਨਸਟਾਈਨ ਉੱਤੇ ਵਿਸ਼ਵਾਸ ਰੱਖਣ ਨਾਲ ਕੁਝ ਨਹੀਂ ਹੋਊਗਾ।
ਠੀਕ।
ਇਸੇ ਤਰ੍ਹਾਂ ਜਿਹੜਾ ਗੁਰੂ ਸਾਹਿਬਾਨ ਦੀ ਗੁਰਬਾਣੀ ਦੀ ਗੱਲ ਕਰ ਲੈਂ ਜਾਂ ਜਿਹਨਾਂ ਮਹਾਂਪੁਰਸ਼ਾਂ ਦੀ ਬਾਣੀ, ਉਹਨਾਂ ਦੀ ਗੱਲ ਕਰ ਲਈਏ ਕਿ ਵਿਸ਼ਵਾਸ ਤਾਂ ਆਪਾਂ ਗੱਲ ਫਿਰ ਆਪਾਂ ਉਸ ਵੱਲ ਆਉਂਦੇ ਹਾਂ ਕਿ ਅੰਧ ਵਿਸ਼ਵਾਸ ਚਾਹੀਦਾ। ਅੰਧ ਵਿਸ਼ਵਾਸ ਦਾ ਇੱਥੇ ਇੰਨਾ ਹੀ ਫੰਕਸ਼ਨ ਆ ਕਿ ਅਸੀਂ ਉਹਨਾਂ ਉੱਤੇ ਵਿਸ਼ਵਾਸ ਕਰ ਰਹੇ ਹਾਂ ਵੀ ਜੋ ਗੁਰੂ ਸਾਹਿਬਾਨ ਨੇ ਆਖਿਆ, ਇਹ ਸੱਚ ਆ।
ਠੀਕ।
ਪਰ ਓਨਾ ਚਿਰ ਇਹ ਸਾਡਾ ਸ਼ਰਧਾ ਦਾ ਉਹ ਪੱਖ ਪੂਰਨ ਨਹੀਂ ਹੋਊਗਾ, ਜਿੰਨਾ ਚਿਰ ਅਸੀਂ ਉਸ ਰਸਤੇ ਤੇ ਤੁਰ ਕੇ ਉਹਨੂੰ ਖੁਦ ਮਹਿਸੂਸ ਨਹੀਂ ਕਰਦੇ।
ਠੀਕ।
ਕਿਉਂਕਿ ਗੁਰੂ ਸਾਹਿਬਾਨ ਦਾ ਜੋ ਤਜਰਬਾ, ਉਹਨਾਂ ਦਾ ਨਿੱਜੀ ਜਿਹੜਾ ਅਨੁਭਵ ਆ, ਅਸੀਂ ਸ਼ਬਦਾਂ ਤੋਂ ਪ੍ਰੇਰਨਾ ਤਾਂ ਲੈ ਸਕਦੇ ਹਾਂ, ਸਾਨੂੰ ਪ੍ਰੇਰਨਾ ਮਿਲਦੀ ਆ, ਇਹਦੇ ਕੋਈ ਦੋ ਰਾਵਾਂ ਨਹੀਂ। ਪਰ ਜੇਕਰ ਆਖੀਏ ਕੇਵਲ ਉੱਤੇ ਵਿਸ਼ਵਾਸ ਰੱਖ ਕੇ ਅਸੀਂ ਸਮਝੀਏ ਕਿ ਅਸੀਂ ਉਸ ਚੀਜ਼ ਨੂੰ ਪਾ ਲਵਾਂਗੇ, ਤਾਂ ਉਹ ਸੰਭਵ ਨਹੀਂ।
ਠੀਕ ਹੈ।
ਗੁਰੂ ਸਾਹਿਬ ਦਾ ਇੱਕ ਪਾਵਨ ਫਰਮਾਨ ਅਸੀਂ ਦਰਸ਼ਕਾਂ ਨਾਲ ਉਹਨਾਂ ਦੇ ਧਿਆਨ ਵਿੱਚ ਲਿਆਈਏ, ਤਾਂ ਕਿ ਜਿਹੜਾ ਪੱਖ ਥੋੜ੍ਹਾ ਉਹ ਹੋਰ ਸਪਸ਼ਟ ਹੋ ਸਕੇ।
ਹਾਂਜੀ।
ਕਿ ਸ਼ਰਧਾ ਦੀ ਗੱਲ ਚੱਲ ਰਹੀ ਆ। ਗੁਰੂ ਸਾਹਿਬ ਫਰਮਾਉਂਦੇ ਆ, ਅਮਲ ਕਰ ਧਰਤੀ, ਬੀਜ ਸ਼ਬਦੋ ਕਰ, ਸੱਚ ਕੀ ਆਬ ਨਿਤ ਦੇ ਪਾਣੀ। ਫਿਰ ਕਹਿੰਦੇ ਆ, ਹੋਏ ਕਿਰਸਾਨ ਈਮਾਨ ਜਮਾਇ ਲੈ। ਇੱਥੇ ਸ਼ਰਧਾ ਜਿਹੜੀ ਆ ਉਹ ਅਖੀਰ ਵਿੱਚ ਆਉਂਦੀ ਆ ਕਿ ਜਦੋਂ ਤੂੰ ਇਹ ਕੁਝ ਕਰੇਗਾ, ਅਮਲ ਕਰ ਧਰਤੀ, ਧਰਤੀ ਨੂੰ, ਇਸ ਸਰੀਰ ਨੂੰ ਤੂੰ ਚੰਗੇ ਕਰਮ ਜਿਹੜਾ ਇਹ ਧਰਤੀ ਬਣਾਵੇਂਗਾ, ਔਰ ਸ਼ਬਦ ਦਾ, ਗੁਰੂ ਕੇ ਸ਼ਬਦ ਦਾ, ਬਚਨ ਦਾ, ਸਿਫਤ ਸਲਾਹ ਦਾ ਬੀਜ ਪਾਵੇਂਗਾ, ਸੱਚ ਦਾ ਨੂੰ ਪਾਣੀ ਦੇਵੇਂਗਾ, ਕਿਸਾਨ ਵਾਂਗੂ ਤੂੰ ਉਦਮੀ ਬਣ ਕੇ ਇਹ ਜਿਹੜੀ ਖੇਤੀ ਆ, ਇਹ ਨਿਰੀ ਬੀਜੇਂਗਾ ਨਹੀਂ, ਬਲਕਿ ਇਹਦੀ ਦੇਖਭਾਲ ਕਰੇਗਾ, ਤਾਂ ਇਹਦੇ ਵਿੱਚੋਂ ਉਪਜੂਗਾ ਕੀ, ਪੈਦਾ ਕੀ ਹੋਊਗਾ? ਸ਼ਰਧਾ। ਅਸੀਂ ਸ਼ਰਧਾ ਪਹਿਲੇ ਪੜਾਅ 'ਚ ਲੈ ਆਂਦੀ, ਤੋ ਉਹ ਜਿਹੜੀ ਆ, ਉਹ ਬਲਾਈਂਡ ਫੇਥ ਕਹਿ ਸਕਦੇ ਆ ਆਪਾਂ ਉਹਨੂੰ ਇਸ ਪ੍ਰਕਰਨ ਵਿੱਚ ਕਿ ਉਹ ਜ਼ਰੂਰੀ ਆ। ਪਰ ਜੇਕਰ ਅਸੀਂ ਉੱਥੇ ਹੀ ਰੁਕ ਗਏ, ਉੱਥੇ ਹੀ ਸਾਡੀ ਯਾਤਰਾ ਸਮਾਪਤ ਹੋ ਗਈ, ਸਮਝ ਲਿਆ ਕਿ ਬਸ ਸੰਪੂਰਨ ਹੋ ਗਏ, ਅਸੀਂ ਮੰਜ਼ਿਲ ਤੇ ਪਹੁੰਚ ਗਏ, ਤਾਂ ਅਸੀਂ ਖੁੰਝ ਜਾਵਾਂਗੇ। ਅਸੀਂ ਗੁਰੂ ਸਾਹਿਬ ਤੋਂ ਉਹ ਲਾਭ ਨਹੀਂ ਉਠਾ ਸਕਾਂਗੇ ਜਿਹੜਾ ਲਾਭ ਕਿ ਸਾਨੂੰ ਇਹ ਉਠਾਉਣ ਲਈ ਅਸੀਂ ਉਦਮ ਕਰ ਰਹੇ ਸੀ।
ਠੀਕ।
ਤਾਂ ਗੁਰੂ ਸਾਹਿਬ ਦਾ ਇੱਕ ਪਾਵਨ ਫਰਮਾਨ ਆ ਕਿ ਸੇਵਕ ਸਿੱਖ ਪੂਜਨ ਸਭ ਆਵੈ, ਸਭ ਗਾਵੈ ਹਰ ਹਰ ਊਤਮ ਬਾਣੀ।
ਠੀਕ ਹੈ।
ਇਹ ਇੱਕ ਪੱਖ ਆ, ਇਹਦੀ ਆਪਣੀ ਜ਼ਰੂਰਤ ਆ, ਅਹਿਮੀਅਤ ਆ, ਲੋੜ ਆ।
ਠੀਕ ਹੈ।
ਕਿ ਪਹਿਲੋਂ ਸਾਨੂੰ ਕਦਮ ਪੁੱਟਣਾ ਪੈਣਾ। ਪਰ ਅੱਗੇ ਮਹਾਰਾਜ ਸਪਸ਼ਟ ਕਰ ਦਿੰਦੇ ਆ ਕਿ ਇਹ ਮੰਜ਼ਿਲ ਨਹੀਂ, ਇਹੀ ਕਾਫੀ ਨਹੀਂ। ਹਾਂ, ਉਸ ਮੰਜ਼ਿਲ ਤੱਕ ਪਹੁੰਚਣ ਲਈ ਇਹ ਉਠਾਉਣਾ ਜ਼ਰੂਰੀ ਆ।
ਬਿਲਕੁਲ।
ਪਰ ਜੇ ਇੱਥੇ ਰੁਕ ਗਏ ਤਾਂ ਅਸੀਂ ਜਿਹੜਾ ਮੰਜ਼ਿਲ ਸਾਨੂੰ ਨਸੀਬ ਨਹੀਂ ਹੋਊਗੀ।
ਠੀਕ।
ਇਸ ਲਈ ਕਿ ਕਹਿਤਾ ਕਿ ਗਾਵਿਆ ਸੁਣਿਆ ਤਿਨ ਕਾ ਹਰ ਥਾਇ ਪਾਵੈ, ਜਿਨ ਸਤਿਗੁਰੂ ਕੀ ਆਗਿਆ ਸਤ ਸਤ ਕਰ ਮਾਨੀ। ਕਿ ਉਹਨਾਂ ਦਾ ਗਾਉਣਾ, ਉਹਨਾਂ ਦਾ ਸੁਣਨਾ, ਵਿਚਾਰਨਾ, ਪੜ੍ਹਨਾ, ਜੋ ਵੀ ਇਹਦੇ ਵਿੱਚ ਆਉਂਦਾ ਪ੍ਰਕਿਰਿਆ ਵਿੱਚ, ਉਹਨਾਂ ਦਾ ਥਾਂ ਪੈਂਦਾ ਵਾ, ਕਬੂਲ ਪੈਂਦਾ, ਪ੍ਰਵਾਨ ਹੁੰਦਾ, ਸਿਰੇ ਚੜ੍ਹਦਾ, ਉਹਨਾਂ ਨੂੰ ਦੂਜੇ ਸ਼ਬਦਾਂ ਵਿੱਚ ਫਲ ਮਿਲਦਾ। ਕਿਹੜੇ? ਜਿਨ੍ਹਾਂ ਨੇ ਪੜ੍ਹਿਆ, ਸੁਣਿਆ, ਵਿਚਾਰਿਆ, ਔਰ ਇਸ ਪੜ੍ਹੇ, ਸੁਣੇ, ਵਿਚਾਰੇ ਹੋਏ ਨੂੰ ਸੱਚ ਕਰਕੇ ਮੰਨ ਲਿਆ। ਸੱਚ ਕਰਕੇ ਮੰਨਣ ਦਾ ਭਾਵ ਇਹ ਨਹੀਂ ਕਿ ਅਸੀਂ ਕਹਿਤਾ ਕਿ ਮਹਾਰਾਜ ਬਿਲਕੁਲ ਤੁਸੀਂ ਠੀਕ ਆਖਿਆ, ਪਰ ਅਸੀਂ ਖੁਦ ਨੂੰ ਆਪਣੇ ਅੰਦਰ ਉਹਨੂੰ ਧਾਰਨ ਕਰਨ ਦੀ ਕੋਸ਼ਿਸ਼ ਨਾ ਕਰੀਏ।
ਇਸ ਲਈ ਬਹੁਤਾਤ ਜਿਹੜੀ ਆ, ਉਹ ਇਸ ਪਹਿਲੇ ਸਟੈਪ ਪੁੱਟਣ ਵਾਲਿਆਂ ਦੀ ਆ ਕਿ ਸਾਡੀ ਗੁਰਬਾਣੀ ਉੱਤੇ ਬੜੀ ਸ਼ਰਧਾ, ਇਹਦੇ ਕੋਈ ਸ਼ੱਕ ਨਹੀਂ, ਸ਼ਰਧਾ ਹੋਣੀ ਵੀ ਚਾਹੀਦੀ ਆ। ਪਰ ਸ਼ਰਧਾ ਦਾ ਜਿਹੜਾ ਪਹਿਲਾ ਚਰਨ ਆ ਜਾਂ ਪਹਿਲਾ ਹਿੱਸਾ, ਅਸੀਂ ਕੇਵਲ ਉਹਦੇ ਤੇ ਹੀ ਰੁਕੇ ਹੋਏ ਆ। ਅਸੀਂ ਅੱਗੇ ਜਿਹੜਾ ਸਮਝਦੇ ਹਾਂ ਬਸ ਸਾਨੂੰ ਬਸ ਮੰਜ਼ਿਲ ਮਿਲ ਗਈ, ਸਾਡੀ ਜਿਹੜੀ ਬੜੀ ਸ਼ਰਧਾ, ਪਰ ਅਸੀਂ ਇਹ ਨਹੀਂ ਸਮਝਿਆ ਕਿ ਗੁਰੂ ਸਾਹਿਬ ਕਹਿੰਦੇ ਆ ਕਿ ਨਿਰੀ ਸ਼ਰਧਾ ਜਿਹੜੀ ਆ, ਉਹ ਰਸਮੀ ਤੌਰ ਤੇ ਇਹ ਕਹਿਣ ਨਾਲ ਕਿ ਮੇਰੀ ਗੁਰੂ ਤੇ ਬੜੀ ਸ਼ਰਧਾ, ਮੇਰਾ ਬੜਾ ਭਰੋਸਾ, ਸਾਡਾ ਬੇੜਾ ਪਾਰ ਨਹੀਂ ਹੋਣ ਲੱਗਾ।
ਮੰਜ਼ਿਲ ਮਿਲ ਗਈ। ਠੀਕ।
ਜਿਵੇਂ ਗੁਰੂ ਨਾਨਕ ਸਾਹਿਬ ਦਾ ਇੱਕ ਸ਼ਲੋਕ ਆ ਉਦਾਹਰਨ ਵਜੋਂ ਕਿ ਗੁਰੂ ਸਾਹਿਬ ਕਹਿੰਦੇ ਆ, "ਹੱਕ ਪਰਾਇਆ ਨਾਨਕਾ, ਉਸ ਸੂਅਰ ਉਸ ਗਾਏ।" ਪਰ ਨਾਲ ਅੱਗੇ ਕਹਿੰਦੇ ਆ, "ਗੁਰ ਪੀਰ ਹਾਮਾ ਤਾਂ ਭਰੇ, ਜਾ ਮੁਰਦਾਰ ਨਾ ਖਾਏ।" ਪਰ ਫਿਰ ਇਸ ਪਰ ਗੱਲੀਂ ਭਿਸਤ ਨਾ ਜਾਈਐ, ਛੂਟੈ ਸੱਚ ਕਮਾਏ। ਬੜਾ ਸਪਸ਼ਟ ਆ ਕਿ ਜੇਕਰ ਤੁਸੀਂ ਗੁਰੂ ਪੀਰ ਜ਼ਰੂਰ ਸਹਾਇਤਾ ਕਰਦਾ, ਉਹਦੀ ਸਹਾਇਤਾ ਦਾ ਰੂਪ ਇਹ ਆ ਕਿ ਸਾਨੂੰ ਰਸਤਾ ਦੱਸ ਦਿੱਤਾ ਕਿ ਆਹ ਰਸਤੇ ਤੁਰੋਗੇ, ਤੁਹਾਨੂੰ ਮੰਜ਼ਿਲ ਮਿਲੂਗੀ। ਹੁਣ ਉਹ ਰਸਤਾ ਹੈਗਾ, ਅਸੀਂ ਉਹਦਾ ਇੱਕ ਹਿੱਸਾ ਹੈਗਾ ਕਿ ਅਸੀਂ ਦੂਜਿਆਂ ਦਾ ਹੱਕ ਨਹੀਂ ਮਾਰਨਾ। ਅਸੀਂ ਦਸਾਂ ਨਹੁੰਆਂ ਦੀ ਕਿਰਤ ਕਮਾਈ ਕਰਕੇ ਹੀ ਆਪਣੇ ਆਪਣੇ ਪਰਿਵਾਰਕ ਦੀ ਜ਼ਿੰਮੇਵਾਰੀਆਂ ਨੂੰ ਨਿਭਾਉਣਾ, ਲੋੜਾਂ ਦੀ ਪੂਰਤੀ ਕਰਨੀ ਆ। ਹੁਣ ਜੇਕਰ ਅਸੀਂ ਐਸਾ ਤਾਂ ਕਰੀਏ ਨਾ, ਅਸੀਂ ਬੇਈਮਾਨੀ ਕਰਕੇ, ਹੇਰਾ ਫੇਰੀ ਕਰਕੇ, ਹੋਰ ਕਈ ਤਰ੍ਹਾਂ ਦੇ ਪਰਪੰਚ ਰਚ ਕੇ ਅਸੀਂ ਦੂਜਿਆਂ ਦੀ ਕਮਾਈ ਉੱਤੇ ਛਾਪਾ ਮਾਰ ਲਈਏ, ਪਰ ਉਂਝ ਆਖੀਏ ਸਾਡਾ ਗੁਰੂ ਤੇ ਬੜਾ ਭਰੋਸਾ, ਬੜਾ ਵਿਸ਼ਵਾਸ ਆ, ਤਾਂ ਉਹਦਾ ਕੋਈ ਅਰਥ ਨਹੀਂ। ਤੇ ਗੁਰੂ ਸਾਹਿਬ ਇਸ ਲਈ ਕਹਿ ਰਹੇ ਆ ਕਿ ਗੁਰ ਪੀਰ ਹਾਮਾ ਤਾਂ ਭਰੇ, ਜਾ ਮੁਰਦਾਰ ਨਾ ਖਾਏ। ਉਹ ਕਹਿੰਦਾ ਗੱਲੀਂ ਭਿਸਤ ਨਾ ਜਾਈਐ। ਗੱਲੀਂ ਤੋਂ ਭਾਵ ਸਧਾਰਨ ਗੱਲਾਂ ਤੋਂ ਨਹੀਂ, ਭਾਵ ਉਸ ਸ਼ਰਧਾ ਦੇ ਜਾਂ ਵਿਸ਼ਵਾਸ ਦੇ ਪੱਖ ਤੋਂ ਆ ਕਿ ਜਿਹੜਾ ਪਹਿਲਾ ਪੁੱਟਣਾ ਜ਼ਰੂਰੀ ਸੀਗਾ, ਪਰ ਮੰਜ਼ਿਲ ਨਹੀਂ ਸੀ, ਪਰ ਅਸੀਂ ਉਸ ਨੂੰ ਮੰਜ਼ਿਲ ਸਮਝ ਲਿਆ।
ਬਿਲਕੁਲ।
ਇਸ ਲਈ ਜ਼ਰੂਰੀ ਆ ਧਰਮ ਦੀ ਦੁਨੀਆ, ਇਸ ਲਈ ਜਦੋਂ ਗੁਰੂ ਸਾਹਿਬ ਕਹਿੰਦੇ ਆ ਕਿ ਕੋਟ ਮਧੇ ਕੋ ਵਿਰਲਾ ਸੇਵਕ, ਹੋਰ ਸਗਲੇ ਵਿਵਹਾਰੀ, ਤਾਂ ਉਹ ਉਹਨਾਂ ਸ਼ਰਧਾਲੂਆਂ ਦੀ ਗੱਲ ਕਰ ਰਹੇ ਆ ਕਿ ਉਹਦੇ ਦਾ ਸ਼ਰਧਾਵਾਨ ਬੜੇ ਆ, ਜਿਨ੍ਹਾਂ ਦਾ ਵਿਸ਼ਵਾਸ ਆ, ਜਿਵੇਂ ਅਸੀਂ ਕਹਿੰਦੇ ਸਾਡਾ ਰੱਬ ਤੇ ਬੜਾ ਵਿਸ਼ਵਾਸ ਆ, ਪਰ ਜੇ ਸੱਚਮੁੱਚ ਰੱਬ ਤੇ ਵਿਸ਼ਵਾਸ ਆ ਤਾਂ ਅਸੀਂ ਸਮਝਦੇ ਹਾਂ ਕਿ ਰੱਬ ਤਾਂ ਹਰ ਥਾਂ, ਪਰ ਜਦੋਂ ਜਿਹੜਾ ਬੰਦਾ ਇਹ ਸਮਝਦਾ ਕਿ ਰੱਬ ਹਰ ਥਾਂ, ਉਹ ਕਿਸੇ ਦੀ ਜੇਬ ਕੱਟ ਸਕਦਾ?
ਨਹੀਂ।
ਉਹ ਬੇਈਮਾਨੀ ਕਰ ਸਕਦਾ, ਹੇਰਾਫੇਰੀ ਕਰ ਸਕਦਾ, ਕਿਸੇ ਨੂੰ ਧੋਖਾ ਦੇ ਸਕਦਾ? ਨਹੀਂ ਕਰ ਸਕਦਾ। ਇਸ ਲਈ ਗੁਰੂ ਸਾਹਿਬ ਨੇ ਕਿਹਾ ਆ ਕਿ ਨਿਕਟ ਬੁਝੈ ਸੋ ਬੁਰਾ ਕਿਉ ਕਰੈ। ਕਿ ਜਿਸ ਬੰਦੇ ਨੇ ਸੱਚਮੁੱਚ ਇਹ ਸਮਝ ਲਿਆ, ਮੰਨ ਲਿਆ ਕਿ ਰੱਬ ਜਿਹੜਾ ਉਹ ਹਰ ਥਾਂ, ਮੈਂ ਉਹਦੀ ਹਜ਼ੂਰੀ ਵਿੱਚ ਆ, ਮੈਂ ਦੂਰ ਜਾ ਨਹੀਂ ਸਕਦਾ, ਤਾਂ ਉਹ ਕਿਸੇ ਦਾ ਬੁਰਾ ਕਿਵੇਂ ਕਰ ਸਕਦਾ?
ਠੀਕ ਹੈ।
ਬੁਰਾ ਕਰਨਾ ਤਾਂ ਬੜੀ ਦੂਰ ਦੀ ਗੱਲ, ਉਹ ਤਾਂ ਬੁਰਾ ਸੋਚ ਵੀ ਨਹੀਂ ਸਕਦਾ। ਕਿਉਂਕਿ ਉਹਨੂੰ ਪਤਾ ਕਿ ਰੱਬ ਤਾਂ ਘਟ ਘਟ ਵੀ ਬੈਠਾ, ਜੋ ਮੇਰੇ ਅੰਦਰ ਸੰਕਲਪ ਪੈਦਾ ਹੋਇਆ, ਫੁਰਨਾ ਫੁਰਿਆ, ਉਹ ਵੀ ਉਸ ਤੋਂ ਜਾਣੂ ਆ। ਮੈਂ ਆਪਣਾ ਫੁਰਨਾ ਵੀ ਉਹਦੇ ਤੋਂ ਲੁਕਾ ਨਹੀਂ ਸਕਦਾ, ਤਾਂ ਉਹ ਮੈਨੂੰ ਕਿਸੇ ਨਾਲ ਧੋਖਾ ਕਿਵੇਂ ਕਰ ਸਕਦਾ?
ਤੋ ਯਾਰ ਸ਼ਰਧਾ ਜਿਹੜੀ ਆ, ਉਹ ਸ਼ਰਧਾ ਸਾਡੇ ਤਜਰਬੇ ਵਿੱਚੋਂ ਨਿਕਲਦੀ ਆ।
ਬਿਲਕੁਲ।
ਉਹ ਜਿਹੜਾ ਸਾਡਾ ਆਖਰੀ ਸਟੈਪ ਆ, ਉਹਦਾ ਨਾਂ ਸ਼ਰਧਾ ਜੀ। ਸ਼ਰਧਾ ਨੂੰ ਸਲਾਹਿਆ ਗਿਆ। ਅਸੀਂ ਸਮਝ ਲਿਆ ਸ਼ਰਧਾ, ਬਸ ਸ਼ਰਧਾ ਰੱਖਣਾ, ਬਸ ਕਹਿ ਤਾ ਜੀ ਮੇਰੀ ਬੜੀ ਸ਼ਰਧਾ ਜੀ, ਬੜਾ ਬੜਾ, ਉਹ ਅਸਲ ਸਾਡਾ ਆਪਣਾ ਹੰਕਾਰ ਆ, ਸਾਡੀ ਆਪਣੀ ਹਉਮੈ ਆ। ਜਦੋਂ ਅਸੀਂ ਕਹਿੰਦੇ ਜੀ ਮੇਰੀ ਤਾਂ ਇਹ ਸ਼ਰਧਾ ਜੀ, ਮੈਂ ਇੰਜ ਕਰਨਾ। ਦੂਜੇ ਸ਼ਬਦਾਂ ਵਿੱਚ ਕੀ ਆ ਕਿ ਜੀ ਮੇਰਾ ਹੰਕਾਰ ਆ, ਮੇਰੀ ਹਉਮੈ ਕਿ ਮੈਂ ਇਹ ਕਰਨਾ।
ਨਹੀਂ, ਇਹ ਵੀ ਤਾਂ ਹੋ ਸਕਦਾ ਜੀ ਕਿ ਉਹਦੇ ਚ ਇਗਨੋਰੈਂਸ ਹੋਵੇ, ਉਹ ਬਿਲਕੁਲ ਇਸ ਪਾਸੇ ਸੋਚਣਾ ਹੀ ਨਾ ਚਾਹੁੰਦਾ ਹੋਵੇ। ਮੈਂ ਦੁਨਿਆਵੀ ਤੌਰ ਤੇ, ਤੁਸੀਂ ਤਾਂ ਬੇਸ਼ੱਕ ਗੁਰਬਾਣੀ ਦੇ ਪੱਖ ਤੋਂ, ਮੈਂ ਨਾਲ ਨਾਲ ਐਡ ਕਰ ਰਿਹਾ, ਦੁਨਿਆਵੀ ਦਾ ਪੱਖ ਐਡ ਕਰ ਰਿਹਾ। ਜਿੱਦਾਂ ਮੰਨ ਲਓ ਮੈਂ ਐਗਜ਼ਾਮਪਲ ਲਿੱਤੀ ਪਹਾੜੇ ਸਿਖਾਉਣ ਦੀ, ਅੱਗੇ ਜਾ ਕੇ ਜੇ ਮੈਨੂੰ ਮਲਟੀਪਲੀਕੇਸ਼ਨ ਆਈ ਨਾ, ਮੈਨੂੰ ਜ਼ਰਬ ਕਰਨਾ ਨਹੀਂ ਆਉਂਦਾ, ਤੇ ਮੈਂ ਉਸੇ ਤੇ ਵਿਸ਼ਵਾਸ ਕਰ ਲੈਣਾ ਤੇ ਉਹ ਸ਼ਰਧਾ ਹੋ ਗਈ। ਪਰ ਜੇ ਮੈਂ ਉਹਨੂੰ ਮਲਟੀਪਲਾਈ ਕਰਨਾ ਸਿੱਖ ਲੈਣਾ, ਫਿਰ ਮੈਂ ਹੋਰ ਕੰਪਲੈਕਸ ਪ੍ਰੋਬਲਮਸ, ਹੋਰ ਵੱਡੀਆਂ ਪ੍ਰੋਬਲਮਸ ਬਾਰੇ ਜਾਣੂ ਹੋ ਜਾਊਂਗਾ। ਅਸੀਂ ਜਿਹੜਾ ਤੁਸੀਂ ਇੰਪਲੀਮੈਂਟੇਸ਼ਨ ਕਹੀ, ਉਹਨੂੰ ਮੈਂ ਇੰਪਲੀਮੈਂਟ ਕਰ ਲਾਂਗਾ। ਜੀ। ਤੇ ਇੰਪਲੀਮੈਂਟ ਕਰਾਂਗਾ ਤੇ ਮੈਂ ਹੋਰ ਅੱਗੇ ਵਧਾਂਗਾ। ਤੇ ਜੇ ਮੈਂ ਉੱਥੇ ਹੀ ਖੜਾ ਰਿਹਾ, ਉਹ ਮੈਨੂੰ ਹੋ ਸਕਦਾ ਮੇਰੀ ਇਗਨੋਰੈਂਸ ਵੀ ਇੱਕ ਹੋਵੇ। ਕੀ ਇਹ ਇਗਨੋਰੈਂਸ ਪਾਰਟ ਵੀ ਵਿੱਚ ਆ ਜਾਂਦਾ?
ਇਗਨੋਰੈਂਸ ਇਹ ਆਪਾਂ ਕਹਿ ਸਕਦੇ ਹਾਂ ਇਹਨੂੰ, ਅੱਛਾ। ਕਿਉਂਕਿ ਅਗਿਆਨਤਾ ਕਾਰਨ ਹੀ ਅਸੀਂ ਸਮਝ ਰਹੇ ਹਾਂ, ਠੀਕ ਹੈ, ਕਿ ਸਾਡਾ ਬਸ ਕਾਫੀ ਹੋ ਗਿਆ। ਮਤਲਬ ਅਗਿਆਨਤਾ ਹੀ ਆ, ਹਾਂ, ਕਿ ਅਸੀਂ ਜਿਹੜਾ ਅਗਲਾ ਜਿਹੜਾ ਉਹ ਕਹਿ ਬਸ ਜੀ, ਇਹਦੇ ਨਾਲ ਕੀ ਆ ਕਿ ਸਾਡਾ ਵਿਕਾਸ ਰੁਕ ਜਾਂਦਾ। ਬਿਲਕੁਲ। ਸਾਡੀ ਸੋਚਣ ਸ਼ਕਤੀ ਜਿਹੜੀ ਆ, ਉਹ ਜਿਹੜੀ ਉੱਥੇ ਸਮਾਪਤ ਹੋ ਜਾਂਦੀ ਆ। ਰਾਈਟ। ਅਸੀਂ ਸਮਝ ਲੈਂਦੇ ਕਿ ਅਸੀਂ ਸਭ ਕੁਝ ਜਾਣਦੇ ਹਾਂ, ਅਸੀਂ ਸਭ ਕੁਝ ਪਾ ਲਿਆ, ਸਾਨੂੰ ਕੁਝ ਹੋਰ ਕਰਨ ਦੀ, ਸਮਝਣ ਦੀ, ਬੁੱਝਣ ਦੀ ਜ਼ਰੂਰਤ ਨਹੀਂ। ਇਹਦੇ ਨਾਲ ਨੁਕਸਾਨ ਇਹ ਹੋ ਜਾਂਦਾ। ਦੇਖੋ, ਦੂਜੀ ਜਿਹੜਾ ਆਪਾਂ ਸ਼ਰਧਾ ਦੀ ਗੱਲ, ਜਿਹੜੀ ਆਮ ਪ੍ਰਚਲਿਤ ਆ, ਜੋ ਅਸੀਂ ਆਮ ਸਮਝੀ ਬੈਠੇ ਹਾਂ, ਇਸੇ ਕਾਰਨ ਕਈ ਵਾਰ ਅਸੀਂ ਕਹਿ ਦਿੰਦੇ ਹਾਂ ਜੀ ਮੇਰੀ ਫਲਾਣੇ ਤੇ ਬੜੀ ਸ਼ਰਧਾ ਸੀ, ਉਹ ਸ਼ਰਧਾ ਹੁਣ ਭੰਗ ਹੋ ਗਈ। ਜਿਨ੍ਹਾਂ ਨੂੰ ਸ਼ਰਧਾ ਹੈਗੀ ਹੈ, ਸ਼ਰਧਾ ਭੰਗ ਨਹੀਂ ਹੁੰਦੀ, ਕਿਉਂਕਿ ਤੁਹਾਡੇ ਅਨੁਭਵ ਵਿੱਚੋਂ ਨਿਕਲੀ ਹੁੰਦੀ ਆ। ਉਹਦੇ ਵਿੱਚ ਉਹ ਸਾਰੀ ਦੁਨੀਆ ਇੱਕ ਪਾਸੇ ਹੋ ਜਾਵੇ, ਉਹਦੀ ਸ਼ਰਧਾ ਫਿਰ ਵੀ ਭੰਗ ਨਹੀਂ ਹੁੰਦੀ, ਕਿਉਂਕਿ ਉਹਦੇ ਤਜਰਬੇ ਚੋਂ ਗੁਜ਼ਰੀ ਆ, ਉਹਨੇ ਦੇਖਿਆ।
ਠੀਕ ਹੈ।
ਇਸ ਲਈ ਸਮਝਣ ਦੀ ਜ਼ਰੂਰਤ ਆ ਕਿ ਜਿਹੜੀ ਸ਼ਰਧਾ, ਉਹ ਸ਼ਰਧਾ ਤੇ ਬਹਾਨੇ ਭਾਲਦੀ ਹੁੰਦੀ ਆ। ਜਿਉਂ ਸਾਨੂੰ ਬਹਾਨਾ ਕੋਈ ਮਿਲਿਆ, ਸ਼ਰਧਾ ਉਹ ਗਈ, ਉਹ ਗਈ। ਜਿਹੜੀ ਸ਼ਰਧਾ ਜਿਹੜੀ ਸਾਡੇ ਤਜਰਬੇ ਚੋਂ ਨਿਕਲਦੀ ਆ, ਉਹ ਸ਼ਰਧਾ ਜਿਹੜੀ ਆ, ਉਹ ਭੰਗ ਨਹੀਂ ਹੁੰਦੀ। ਤੇ ਸਾਡੇ ਸਾਹਮਣੇ ਬੜਾ ਲੰਮਾ ਇਤਿਹਾਸ ਦੇਖੋ, ਸਾਡੀ ਜਿਹੜੀ ਜਥੇਬੰਦਕ ਅਰਦਾਸ ਆ, ਹਾਂਜੀ। ਅਸੀਂ ਹੁਣ ਜਿਨ੍ਹਾਂ ਸਿੰਘਾਂ ਨੂੰ ਚੇਤੇ ਕਰਦੇ ਹਾਂ, ਉਹਨਾਂ ਦੀ ਕਮਾਈ ਦਾ ਧਿਆਨ ਧਰਦੇ ਹਾਂ, ਉਹ ਸਧਾਰਨ ਸ਼ਰਧਾਲੂ ਨਹੀਂ ਸੀਗੇ।
ਠੀਕ ਹੈ।
ਜਿਨ੍ਹਾਂ ਨੇ ਬੰਦ ਬੰਦ ਕਟਾਏ ਆ, ਜਿਨ੍ਹਾਂ ਨੇ ਖੋਪਰੀਆਂ ਲੁਹਾਈਆਂ, ਚਰਖੀਆਂ ਤੇ ਜੇ ਚੜ੍ਹੇ ਆ, ਹੋਰ ਅਕੈ ਅਸੈ ਤਸੀਹੇ ਸਹੇ ਆ, ਉਹ ਸਧਾਰਨ ਸ਼ਰਧਾਲੂ ਜਿਹੜਾ ਜੇ ਉਹਨਾਂ ਤੋਂ, ਉਹ ਕਿਉਂਕਿ ਉਹਨਾਂ ਨੂੰ ਕੋਈ ਲੱਭਾ, ਉਹਨਾਂ ਨੂੰ ਕੋਈ ਪਾਇਆ, ਉਹ ਕੁਝ ਪਾਇਆ ਜਿਹੜਾ ਕਿ ਇਹ ਆਰੇ ਜਿਹੜੇ ਰੰਬੀ ਦੇ ਆਰੇ ਆ, ਇਹ ਵੀ ਉਹਨਾਂ ਨੂੰ ਉੱਥੋਂ ਡੁਲਾ ਨਹੀਂ ਸਕਦੇ।
ਕਿਉਂਕਿ ਜਿਸ ਰਸ ਨੂੰ ਉਹਨਾਂ ਮਾਣਿਆ, ਜਿਸ ਆਨੰਦ ਨੂੰ ਉਹਨਾਂ ਮਾਣ ਰਹੇ ਆ ਜਾਂ ਮਾਣ ਰਹੇ ਆ, ਉਹ ਤੱਕ ਇਹ ਨਹੀਂ ਪਹੁੰਚ ਰਹੇ। ਇਸ ਲਈ ਕਈ ਮੁਸ਼ਕਲਾਂ ਆਈਆਂ, ਪਰ ਉਹ ਮੁਸ਼ਕਲਾਂ ਵਿੱਚ ਵੀ ਉਹਨਾਂ ਦਾ ਸਿਦਕ, ਭਰੋਸਾ, ਸ਼ਰਧਾ ਡਗਮਗਾਈ ਨਹੀਂ। ਸਾਡੇ ਇਤਿਹਾਸ ਵਿੱਚ ਬੜੀ ਖੂਬਸੂਰਤਾ ਦੇਖੋ ਕਿ ਇੱਕ ਵੀ ਉਦਾਹਰਨ ਨਹੀਂ ਮਿਲਦੀ ਕਿ ਕਿਸੇ ਸਿੱਖ ਦਾ, ਆਪਾਂ ਸਧਾਰਨ ਸਿੱਖਾਂ ਦੀ ਗੱਲ ਨਹੀਂ ਕਰ ਰਹੇ, ਜਿਹੜੇ ਸੱਜਣ ਆਪਾਂ ਚੇਤੇ ਕਰਦੇ ਹਾਂ, ਕਿ ਇੰਨਾ ਕੁਝ ਹੋਇਆ, ਇੰਨੇ ਉਹਨਾਂ ਨੂੰ ਤਸੀਹੇ ਦਿੱਤੇ ਗਏ, ਜ਼ੁਲਮ ਢਾਏ ਗਏ, ਕਿ ਇੱਕ ਵੀ ਸਿੱਖ ਦਾ ਸਿਦਕ ਨਹੀਂ ਡੋਲਿਆ, ਉਹਦੀ ਸ਼ਰਧਾ ਭੰਗ ਨਹੀਂ ਹੋਈ। ਕਿਉਂਕਿ ਜਿਹੜਾ ਕਸੂਰ ਸੀ, ਮੇਨ ਕਸੂਰ ਤਾਂ ਇਹੀ ਸੀ ਨਾ ਕਿ ਉਹ ਸਿੱਖ ਸੀਗੇ। ਜੇ ਉਹ ਸਿੱਖੀ ਛੱਡ ਦਿੰਦੇ ਤਾਂ ਉਹਨਾਂ ਦੀ ਜਾਨ ਬਖਸ਼ੀ ਨਹੀਂ ਹੁੰਦੀ, ਬਲਕਿ ਉਹਨਾਂ ਨੂੰ ਇਨਾਮ ਦਿੱਤੇ ਜਾਂਦੇ ਸੀਗੇ, ਉਹਨਾਂ ਨੂੰ ਕਈ ਤਰ੍ਹਾਂ ਦੇ ਲਾਲਚ ਦਿੱਤੇ ਜਾਂਦੇ ਸੀਗੇ।
ਇਨਾਮ ਦਿੱਤੇ।
ਜੇਕਰ ਉਹਨਾਂ ਦੀ ਸ਼ਰਧਾ ਜਿਹੜੀ ਸੀ, ਕਿਉਂਕਿ ਸ਼ਰਧਾ ਉਹਨਾਂ ਦੇ ਅਨੁਭਵ ਵਿੱਚ ਗੁਜ਼ਰੀ ਸੀ, ਉਹਨਾਂ ਨੇ ਉਹ ਜਿਹੜੀ ਸ਼ਰਧਾ ਜਿਹੜੀ ਆ, ਉਹ ਸ਼ਰਧਾ ਦਾ ਸਿਖਰ ਮਾਣਿਆ ਹੋਇਆ ਸੀਗਾ, ਇਸ ਲਈ ਉਸ ਆਨੰਦ ਨੂੰ ਉਹ ਮਾਣ ਰਹੇ ਸੀ। ਇਸ ਲਈ ਉਹਨਾਂ ਨੂੰ ਇਹ ਜਿਹੜੇ ਆਰੇ ਦੇ ਦੰਦੇ ਵੀ ਜਿਹੜੇ ਉਹਨਾਂ ਨੂੰ ਜਿਹੜੇ ਉਹਨਾਂ ਦੇ ਸਾਹਮਣੇ ਉਹਨਾਂ ਤੇ ਤੁਰਦੇ ਹੋਏ, ਉਹਨਾਂ ਵਿੱਚੋਂ ਲੰਘਦੇ ਹੋਏ, ਉਹ ਉਹਨਾਂ ਦਾ ਵਿਸ਼ਵਾਸ ਡਗਮਗਾਇਆ ਨਹੀਂ, ਸ਼ਰਧਾ ਭੰਗ ਨਹੀਂ ਹੋਈ।
ਠੀਕ।
ਪਰ ਸਾਡੀ ਸ਼ਰਧਾ ਦੇ ਪਹਿਲੇ ਚਰਨ, ਹਵਾ ਦਾ ਤੱਤਾ ਬੁਲਾਇਆ, ਸ਼ਰਧਾ ਉਹ ਗਈ, ਉਹ ਗਈ। ਫਿਰ ਸਾਨੂੰ ਸ਼ਰਧਾ ਜਿਹੜੀ ਗੁਰੂ ਗ੍ਰੰਥ ਸਾਹਿਬ ਸ਼ਰਧਾ ਦਾ ਪੱਖ ਦੱਸਿਆ ਆ ਕਿ ਸਾਨੂੰ ਉਹ ਪੱਖ ਜਿਹੜਾ ਉਹ ਬਾਣੀ ਸਮਝਣ ਦੀ ਲੋੜ ਆ।
ਠੀਕ।
ਤੇ ਸ਼ਰਧਾ ਜਿਹੜੀ ਆ ਉਹ ਸਾਡੀ ਆ, ਉਹਦੇ ਵਿੱਚ ਜਿਹੜਾ ਉਹ ਕਿਉਂਕਿ ਹਰ ਤਰ੍ਹਾਂ ਦਾ ਤਰਕ ਜਿਹੜਾ ਉਹ ਤਰਕ ਵੀ ਆ ਜਾਂਦਾ, ਉਹਨੇ ਅਜ਼ਮਾਇਆ ਹੁੰਦਾ, ਖੁਦ ਹੰਢਾਇਆ ਹੁੰਦਾ। ਇਸ ਲਈ ਜਦੋਂ ਕਬੀਰ ਸਾਹਿਬ ਬਾਣੀ ਵਿੱਚ ਗੱਲ ਕਰਦੇ ਆ, ਉਹ ਕਹਿੰਦੇ ਆ ਕਿ ਮਾਲਣ ਭੁੱਲੀ ਜਗ ਭੁਲਾਣਾ, ਹਉ ਭੁਲਾਣੇ ਨਾਹੀ। ਉਹ ਜਦੋਂ ਕਹਿੰਦੇ ਵੀ ਏਦਾਂ ਅਸੀਂ ਆਪ ਤਰਕ ਦੇਂਦੇ ਆ ਨਾ ਜੀ, ਹਾਂਜੀ, ਜੇ ਇੰਨੀ ਦੁਨੀਆ ਕਰ ਰਹੀ, ਜੇ ਇੰਨੀ ਦੁਨੀਆ ਮੰਨ ਰਹੀ, ਉਹ ਬੇਵਕੂਫ ਆ, ਉਹ ਅਗਿਆਨੀ ਆ। ਇਸ ਲਈ ਜਿਨ੍ਹਾਂ ਨੇ ਸੱਚਮੁੱਚ ਇਸ ਗੁਜ਼ਰੇ ਆ ਸ਼ਰਧਾ ਵਿੱਚੋਂ, ਉਹਨਾਂ ਨੇ ਇਸ ਗੱਲ ਦੀ ਪਰਵਾਹ ਨਹੀਂ ਕੀਤੀ, ਨਹੀਂ ਦੇਖਿਆ ਕਿ ਕਿੰਨੇ ਲੋਕ ਮੰਨ ਰਹੇ ਆ, ਕਿੰਨੀ ਭੀੜ ਤੁਰੀ ਜਾ ਰਹੀ ਆ, ਕਿਉਂਕਿ ਉਹਨਾਂ ਨੇ ਉਸ ਤਜਰਬੇ ਚੋਂ ਲੰਘੇ ਹੁੰਦੇ ਆ, ਉਹਨਾਂ ਨੇ ਪ੍ਰਤੱਖ ਉਸ ਨੂੰ ਵੇਖਿਆ ਹੁੰਦਾ, ਮਾਣਿਆ ਹੁੰਦਾ।
ਠੀਕ।
ਇਸ ਕਰਕੇ ਦੁਨੀਆ ਦੀ ਕੋਈ ਵੀ ਤਾਕਤ ਉਹਨਾਂ ਨੂੰ, ਉਹਨਾਂ ਦੀ ਸ਼ਰਧਾ ਨੂੰ ਭੰਗ ਕਰਨ ਵਿੱਚ ਸਫਲ ਨਹੀਂ ਹੁੰਦੀ।
ਠੀਕ ਹੈ, ਅਸੀਂ ਅੱਜ ਦਾ ਇੱਥੇ ਰੋਕਦੇ ਹਾਂ। ਥੋੜ੍ਹਾ ਬੜੀ ਇੰਪੋਰਟੈਂਟ ਗੱਲ ਕੀਤੀ ਹੈ ਕਿ ਜਿਹੜੀ ਸ਼ਰਧਾ ਤੇ ਬਲਾਈਂਡ ਫੇਥ ਹੈ, ਜੇ ਅਸੀਂ ਉਹਨੂੰ ਮਾਣ ਲੈਂਦੇ ਹਾਂ, ਉਹਨੂੰ ਅਪਲਾਈ ਕਰ ਲੈਂਦੇ ਹਾਂ, ਤੇ ਉਹ ਹੋਰ ਪੱਕੀ ਹੋ ਜਾਂਦੀ ਹੈ। ਫਿਰ ਉਹ ਸ਼ਰਧਾ ਜਿਹੜੀ ਹੈ ਉਹ ਰੀਅਲ ਜਿਹੜੀ ਹੈ ਵੈਲਿਊ ਸਿਸਟਮ ਦੇ ਵਿੱਚ ਆ ਜਾਂਦੀ ਹੈ। ਤੇ ਇਹਦੇ ਵਿੱਚ ਜਿਹੜਾ ਸਾਡਾ ਸਭ ਤੋਂ ਇੰਪੋਰਟੈਂਟ ਗੱਲ ਜਿਹੜੀ ਕਹੀ ਕਿ ਸਾਡੇ ਮਾਈਂਡ ਨੂੰ ਕਦੀ ਕਲੋਜ਼ ਨਹੀਂ ਕਰਨਾ, ਆਪਣੇ ਬ੍ਰੇਨ ਨੂੰ ਬਿਲਕੁਲ ਹੈਕ ਨਹੀਂ ਹੋਣ ਦੇਣਾ। ਔਰ ਸਪੈਸ਼ਲੀ ਅੱਜ ਕੱਲ੍ਹ ਦੇ ਪ੍ਰਭਾਵ ਵਿੱਚ, ਜਿਹਦੇ ਵਿੱਚ WhatsApp ਤੇ ਸੋਸ਼ਲ ਮੀਡੀਆ ਹਰ ਵੇਲੇ ਸਾਡੇ ਬ੍ਰੇਨ ਨੂੰ ਹੈਕ ਕਰਦੇ ਰਹਿੰਦੇ ਆ, ਮੈਂ ਉਹਦੇ ਨਾਲ ਰਿਲੇਟ ਕਰ ਰਿਹਾ, ਉਹਦੇ ਵਿੱਚ ਅੰਧ ਵਿਸ਼ਵਾਸ ਹੋਰ ਜ਼ਿਆਦਾ ਪੈਦਾ ਕਰਦੇ ਆ। ਔਰ ਉਹ ਪਲੀਜ਼ ਆਪਣੇ ਮਾਈਂਡ ਨੂੰ ਓਪਨ ਕਰਕੇ ਤੇ ਹਰ ਵੇਲੇ ਸਿੱਖਣ ਦਾ ਇੱਕ ਉਪਰਾਲਾ ਕਰਨਾ ਚਾਹੀਦਾ ਕਿ ਤਾਂ ਹੀ ਅਸੀਂ ਸਿੱਖ ਬਣ ਸਕਦੇ ਹਾਂ, ਤਾਂ ਹੀ ਅਸੀਂ ਕਰ ਸਕਦੇ ਹਾਂ। ਭਾਈ ਸਾਹਿਬ, ਤੁਹਾਡਾ ਬਹੁਤ ਧੰਨਵਾਦ। ਤੁਸੀਂ ਬੜੇ ਚੰਗੇ ਤਰੀਕੇ ਨਾਲ ਅੱਜ ਇਸ ਨੂੰ ਅਸੀਂ ਸ਼ਰਧਾ ਦੇ ਅਗਲੇ ਪੱਖ ਨੂੰ ਦੇਖਦੇ ਹੋਏ ਤੇ ਉੱਥੋਂ ਤੱਕ ਪਹੁੰਚੇ ਹਾਂ। ਸੋ ਸਾਰੇ ਦੇਖਣ ਵਾਲਿਆਂ ਨੂੰ ਫਿਰ ਤੋਂ ਰਿਕੁਐਸਟ ਹੈ, ਇਹਨੂੰ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ ਤੇ ਕਮੈਂਟ ਕਰਿਆ ਕਰੋ। ਭਾਈ ਸਾਹਿਬ, ਤੁਹਾਡਾ ਤੇ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।